waheguru ji ਕਾ ਖਾਲਸਾ, waheguru ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Official Maangat ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ waheguru ਜੀ ਦੀ ਮਿਹਰ ਨਾਲ ਚੜ੍ਹਦੀ ਕਲਾ ਚ ਹੋਵੋਗੇ ਜੀ। ਜੇ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜਰੂਰ ਪ੍ਰੈਸ ਕਰਨਾ, ਤਾਂ ਕਿ ਜਦੋਂ ਵੀ ਅਸੀਂ ਕੋਈ ਨਵੀਂ ਵੀਡੀਓ ਅਪਲੋਡ ਕਰੀਏ ਤਾਂ ਸਾਡੇ ਭੈਣ ਭਰਾਵਾਂ ਕੋਲ ਪਹੁੰਚ ਜਾਇਆ ਕਰੇ ਜੀ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਬਹੁਤ ਹੀ ਪਿਆਰੀ sakhi ਸਾਂਝੀ ਕਰਨ ਜਾ ਰਹੇ ਹਾਂ। ਸੋ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ, ਵੀਡੀਓ ਨੂੰ ਅੰਤ ਤੱਕ ਜਰੂਰ ਸੁਣਨਾ ਤੇ ਹੋਰ ਭੈਣ ਭਰਾਵਾਂ ਦੇ ਨਾਲ ਜਰੂਰ ਸਾਂਝਾ ਕਰਨਾ। ਤੇ ਆਓ ਜੀ, ਹੁਣ ਤੁਹਾਡਾ ਬਹੁਤਾ ਸਮਾਂ ਨਾ ਲੈਂਦੇ ਹੋਏ ਆਪਾਂ ਕਰਦੇ ਹਾਂ ਜੀ sakhi ਦੀ ਸ਼ੁਰੂਆਤ। ਇੱਕ ਵਾਰੀ gurunanakdevji March 1530 ਈਸਵੀ ਨੂੰ achalsahib ਵਿਖੇ ਪਹੁੰਚੇ। achalsahib ਵਿਖੇ ਸ਼ਿਵ ਜੀ ਦਾ ਇੱਕ ਬਹੁਤ ਹੀ ਵੱਡਾ ਮੰਦਿਰ ਹੈ, ਜਿੱਥੇ ਉਸ ਦਿਨ ਸ਼ਿਵਰਾਤਰੀ ਦਾ ਮੇਲਾ ਲੱਗਾ ਹੋਇਆ ਸੀ। ਦੂਰ ਦੂਰ ਤੋਂ ਲੋਕ ਇਸ ਸ਼ਿਵਰਾਤਰੀ ਦੇ ਮੇਲੇ ਨੂੰ ਦੇਖਣ ਵਾਸਤੇ ਆ ਰਹੇ ਸਨ, ਕਿਉਂਕਿ ਇਸ ਮੇਲੇ ਤੇ ਸਿੱਧ ਜੋਗੀ ਵੀ ਬਹੁਤ ਹੀ ਆਉਂਦੇ ਸਨ, ਜਿਹੜੇ ਕਿ ਆਪਣੀਆਂ ਕਰਾਮਾਤਾਂ ਨੂੰ ਦਿਖਾ ਕੇ ਲੋਕਾਂ ਨੂੰ ਭਰਮਾਉਂਦੇ ਸਨ। ਮੇਲੇ ਵਿੱਚ ਸ਼ਿਵਜੀ ਦੀ ਪੂਜਾ ਹੁੰਦੀ ਸੀ, ਪਰ ਲੋਕਾਂ ਦਾ ਜ਼ਿਆਦਾ ਧਿਆਨ ਬਾਹਰ ਬੈਠੇ ਸਿੱਧ ਜੋਗੀਆਂ ਵਿੱਚ ਹੁੰਦਾ ਸੀ, ਕਿਉਂਕਿ ਸਿੱਧ ਜੋਗੀ ਆਪਣੀਆਂ ਪੁੱਠੀਆਂ ਸਿੱਧੀਆਂ ਕਰਾਮਾਤਾਂ ਦਿਖਾ ਕੇ ਭੋਲੇ ਭਾਲਿਆਂ ਲੋਕਾਂ ਨੂੰ ਆਪਣੇ ਪਿੱਛੇ ਲਾਉਂਦੇ ਸਨ। ਜਦੋਂ gurunanakdevji ਉਸ ਮੇਲੇ ਤੇ ਪਹੁੰਚੇ ਤਾਂ ਸੰਗਤ ਨੂੰ ਖਬਰ ਹੋ ਗਈ ਕਿ ਗੁਰੂ ਜੀ ਵੀ ਇਸ ਮੇਲੇ ਤੇ ਪਹੁੰਚੇ ਹੋਏ ਸਨ। ਤਾਂ ਬੜੀ ਸਾਰੀ ਸੰਗਤ ਸਤਿਗੁਰੂ ਜੀ ਦੇ ਦਰਸ਼ਨ ਵਾਸਤੇ ਗੁਰੂ ਜੀ ਵੱਲ ਚੱਲ ਪਈ। gurunanakdevji ਥੱਲੇ ਜ਼ਮੀਨ ਤੇ ਬੈਠੇ ਹੋਏ ਸਨ ਤੇ ਸੰਗਤ ਨੂੰ ਗ੍ਰਹਿਸਤ ਜੀਵਨ ਵਿੱਚ ਰਹਿ ਕੇ ਪਰਮਾਤਮਾ ਨੂੰ ਪਾਉਣ ਦੀ ਨਵੀਂ ਰੀਤ ਸਮਝਾ ਰਹੇ ਸਨ। ਇੱਕ ਪਾਸੇ ਸਿੱਧ ਜੋਗੀ ਆਪਣੀਆਂ ਕਰਾਮਾਤਾਂ ਨੂੰ ਦਿਖਾ ਕੇ ਲੋਕਾਂ ਨੂੰ ਪ੍ਰਭਾਵਿਤ ਕਰ ਰਹੇ ਸਨ, ਪਰ ਜ਼ਿਆਦਾਤਰ ਲੋਕ ਉਹਨਾਂ ਸਿੱਧਾਂ ਵੱਲ ਜਾਣ ਦੀ ਬਜਾਏ gurunanakdevji ਵੱਲ ਜਾ ਰਹੇ ਸਨ। ਸਿੱਧਾਂ ਨੇ ਜਦੋਂ ਦੇਖਿਆ ਕਿ ਜ਼ਿਆਦਾਤਰ ਲੋਕ ਸਾਰੀਆਂ ਕਰਾਮਾਤਾਂ ਨੂੰ ਦੇਖਣ ਦੀ ਬਜਾਏ ਗੁਰੂ ਜੀ ਦੇ ਵਿਚਾਰ ਸੁਣਨ ਜਾ ਰਹੇ ਸਨ, ਸਿੱਧਾਂ ਨੂੰ ਕ੍ਰੋਧ ਆ ਗਿਆ ਤਾਂ ਉਹਨਾਂ ਨੇ ਗੁਰੂ ਜੀ ਨਾਲ ਮੁਕਾਬਲਾ ਕਰਨ ਲਈ ਸੋਚਿਆ। ਉਹਨਾਂ ਨੇ ਗੁਰੂ ਜੀ ਨੂੰ ਆਪਣੇ ਤੋਂ ਨੀਵਾਂ ਦਿਖਾਉਣ ਲਈ ਇੱਕ ਵਿਉਂਤ ਬਣਾਈ ਕਿ ਮੇਲੇ ਵਿੱਚ ਜੋ ਰਾਜਧਾਰੀਏ, ਜਿਹੜੇ ਕਿ ਡਰਾਮਾ ਵਿਖਾਉਣ ਵਾਲੇ ਹੁੰਦੇ ਹਨ, ਉਹ ਡਰਾਮਾ ਦਿਖਾ ਕੇ ਲੋਕਾਂ ਦਾ ਮਨੋਰੰਜਨ ਕਰ ਰਹੇ ਸਨ। ਤਦ ਜੋਗੀਆਂ ਨੇ ਰਾਜਧਾਰੀਆਂ, ਜਿਵੇਂ ਕਿ ਜੋ ਡਰਾਮਾ ਦਿਖਾਉਂਦੇ ਹਨ, ਉਹਨਾਂ ਦਾ ਪੈਸਿਆਂ ਵਾਲਾ ਲੋਟਾ ਆਪਣੀਆਂ ਕਰਾਮਾਤਾਂ ਨਾਲ ਗਾਇਬ ਕਰ ਦਿੱਤਾ।
ਰਾਜਧਾਰੀਆਂ ਨੇ ਆਪਣੇ ਪੈਸੇ ਵਾਲਾ ਲੋਟਾ ਵਾਪਸ ਲੈਣ ਲਈ ਬਹੁਤ ਹੀ ਤਰਲੇ ਕੀਤੇ, ਪਰ ਸਿੱਧ ਜੋਗੀਆਂ ਨੇ ਉਹਨਾਂ ਦਾ ਲੋਟਾ ਵਾਪਸ ਨਹੀਂ ਕੀਤਾ ਤੇ ਗੁਰੂ ਜੀ ਵੱਲ ਨੂੰ ਮੁਖ ਕਰਕੇ ਕਹਿਣ ਲੱਗੇ ਕਿ ਲੋਕਾਂ ਨੂੰ ਪਰਮਾਤਮਾ ਨਾਲ ਜੋੜਨ ਵਾਲਿਆ, ਜੇਕਰ ਤੇਰੇ ਅੰਦਰ ਇੰਨੀ ਕੁ ਸ਼ਕਤੀ ਹੈ ਤਾਂ ਸਾਡੇ ਦੁਆਰਾ ਗਾਇਬ ਕੀਤੇ ਲੋਟੇ ਨੂੰ ਲੱਭ ਕੇ ਦਿਖਾ। ਗੁਰੂ ਜੀ ਨੇ ਉਹਨਾਂ ਦੀ ਗੱਲ ਨੂੰ ਅਣਸੁਣਿਆ ਕਰ ਦਿੱਤਾ ਤੇ ਲੋਕਾਂ ਨੂੰ ਲਗਾਤਾਰ ਉਪਦੇਸ਼ ਦਿੰਦੇ ਰਹੇ। ਜਦੋਂ ਰਾਜਧਾਰੀਆਂ ਨੂੰ ਲੋਕਾਂ ਕੋਲੋਂ ਪਤਾ ਲੱਗਾ ਗੁਰੂ ਜੀ ਬਹੁਤ ਹੀ ਪਹੁੰਚੇ ਹੋਏ ਸੰਤ ਸਨ, ਤਾਂ ਉਹਨਾਂ ਨੇ ਗੁਰੂ ਜੀ ਦੇ ਚਰਨਾਂ ਨੂੰ ਫੜ ਲਿਆ ਤੇ ਆਖਣ ਲੱਗੇ ਕਿ ਗੁਰੂ ਜੀ, ਉਸ ਲੋਟੇ ਵਿੱਚ ਸਾਡੀ ਮਿਹਨਤ ਦੀ ਕਮਾਈ ਸੀ, ਜਿਸ ਨਾਲ ਅਸੀਂ ਆਪਣੇ ਪਰਿਵਾਰ ਦਾ ਢਿੱਡ ਭਰਦੇ ਹਾਂ। ਕਿਰਪਾ ਕਰਕੇ ਸਾਡਾ ਲੋਟਾ ਵਾਪਸ ਲਿਆ ਦਿਓ। ਤਾਂ ਗੁਰੂ ਜੀ ਕੋਲੋਂ ਉਹਨਾਂ ਰਾਜਧਾਰੀਆਂ ਦਾ ਦੁੱਖ ਸਹਿਣ ਨਾ ਹੋਇਆ। ਉਹ ਆਖਣ ਲੱਗੇ ਕਿ ਭਾਈ, ਅਸੀਂ ਤੁਹਾਡਾ ਲੋਟਾ ਲੈ ਕੇ ਆਉਣ ਵਾਲੇ ਕੌਣ ਹੁੰਨੇ ਆ? ਅਸੀਂ ਤਾਂ ਬਸ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰ ਸਕਦੇ ਹਾਂ। ਜੇ ਪਰਮਾਤਮਾ ਨੇ ਚਾਹਿਆ ਤਾਂ ਤੁਹਾਡਾ ਲੋਟਾ ਵਾਪਸ ਆ ਜਾਵੇਗਾ। ਇਹ ਸ਼ਬਦ ਬੋਲਣ ਤੋਂ ਬਾਅਦ ਗੁਰੂ ਜੀ ਨੇ ਆਪਣੀਆਂ ਅੱਖਾਂ ਬੰਦ ਕਰ ਲਈਆਂ ਤੇ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਨ ਲੱਗੇ ਤਾਂ ਰਾਜਧਾਰੀਆਂ ਦਾ ਲੋਟਾ ਵਾਪਸ ਆ ਗਿਆ। ਗੁਰੂ ਜੀ ਦੇ ਇਸ ਕੌਤਕ ਨੂੰ ਦੇਖ ਕੇ ਸਿੱਧ ਜੋਗੀਆਂ ਨੂੰ ਹੋਰ ਵੀ ਕ੍ਰੋਧ ਆ ਗਿਆ ਤੇ ਗੁਰੂ ਜੀ ਨੂੰ ਆਖਣ ਲੱਗੇ, ਤੁਸੀਂ ਉਦਾਸੀ ਜੀਵਨ ਦਾ ਭੇਸ ਉਤਾਰ ਕੇ ਹੁਣ ਗ੍ਰਸਤ ਜੀਵਨ ਦਾ ਭੇਸ ਕਿਉਂ ਬਤੀਤ ਕਰ ਰਹੇ ਹੋ? ਤਾਂ ਗੁਰੂ ਜੀ ਨੇ ਜੋਗੀਆਂ ਨੂੰ ਸਮਝਾਉਂਦਿਆਂ ਹੋਇਆਂ ਕਿਹਾ ਕਿ ਗ੍ਰਸਤੀ ਜੀਵਨ ਖਰਾਬ ਨਹੀਂ ਹੈ। ਜੇਕਰ ਗ੍ਰਸਤੀ ਜੀਵਨ ਖਰਾਬ ਹੈ ਤਾਂ ਫਿਰ ਉਹਨਾਂ ਦੀਆਂ ਕਮਾਈਆਂ ਤੋਂ ਰੋਟੀਆਂ ਖਾਣ ਵਾਲੇ ਸਾਧੂ ਸੰਤ ਕਿਵੇਂ ਵੱਡੇ ਹੋ ਸਕਦੇ ਹਨ? ਸਿੱਧ ਜੋਗੀਆਂ ਨੂੰ ਗੁਰੂ ਜੀ ਦੀਆਂ ਇਹਨਾਂ ਗੱਲਾਂ ਦਾ ਕੋਈ ਵੀ ਜਵਾਬ ਨਹੀਂ ਸੁੱਝਿਆ ਤੇ ਜਿੱਦ ਵਿੱਚ ਆਣ ਕੇ ਉਹਨਾਂ ਨੇ ਆਪਣੀਆਂ ਪੁੱਠੀਆਂ ਸਿੱਧੀਆਂ ਕਰਾਮਾਤਾਂ ਦੇ ਨਾਲ ਗੁਰੂ ਜੀ ਦੀ ਸੰਗਤ ਨੂੰ ਡਰਾਉਣਾ ਸ਼ੁਰੂ ਕਰ ਦਿੱਤਾ। ਸਿੱਧ ਜੋਗੀਆਂ ਵਿੱਚੋਂ ਕਿਸੇ ਨੇ ਸ਼ੇਰ ਦਾ, ਕਿਸੇ ਨੇ ਸੱਪ ਦਾ ਰੂਪ ਧਾਰਨ ਕਰ ਲਿਆ ਤੇ ਕੋਈ ਜਣਾ ਆਪਣੇ ਮੂੰਹ ਵਿੱਚੋਂ ਅੱਗ ਕੱਢਣ ਲੱਗਾ। ਜੋਗੀਆਂ ਦੀ ਭਖਦੀ ਹੋਈ ਈਰਖਾ ਨੂੰ ਦੇਖ ਕੇ ਗੁਰੂ ਜੀ ਦੀ ਸੰਗਤ ਡਰ ਗਈ। ਤਾਂ ਗੁਰੂ ਜੀ ਨੇ ਸੰਗਤ ਨੂੰ ਕਿਹਾ ਕਿ ਭਾਈ ਡਰੋ ਨਾ, ਤੁਸੀਂ ਬਸ ਮੇਰੇ ਪਿੱਛੇ waheguru ਜੀ ਦਾ ਸਿਮਰਨ ਕਰਦੇ ਚਲੋ। ਤੇ ਸੰਗਤ ਉਸੇ ਤਰ੍ਹਾਂ ਗੁਰੂ ਜੀ ਦੇ ਪਿੱਛੇ ਪਿੱਛੇ waheguru ਜੀ ਦਾ ਸਿਮਰਨ ਕਰਨ ਲੱਗੀ। ਜੋਗੀਆਂ ਨੇ ਸੰਗਤ ਨੂੰ ਡਰਾਉਣ ਵਾਸਤੇ ਕਈ ਤਰ੍ਹਾਂ ਦੇ ਰੂਪ ਧਾਰਨ ਕੀਤੇ, ਪਰ ਉਹਨਾਂ ਦੀ ਕਿਸੇ ਵੀ ਕਰਾਮਾਤ ਦਾ ਅਸਰ ਗੁਰੂ ਜੀ ਦੀ ਸੰਗਤ ਉੱਤੇ ਨਹੀਂ ਹੋਇਆ।
ਥੱਕ ਹਾਰ ਕੇ ਜੋਗੀਆਂ ਨੇ ਆਪਣੀਆਂ ਕਰਾਮਾਤਾਂ ਨੂੰ ਬੰਦ ਕਰ ਦਿੱਤਾ ਤੇ ਗੁਰੂ ਜੀ ਨੂੰ ਕਿਹਾ ਕਿ ਹੁਣ ਤੁਸੀਂ ਕੋਈ ਕਰਾਮਾਤ ਕਰਕੇ ਦਿਖਾਓ। ਗੁਰੂ ਜੀ ਨੇ ਉਹਨਾਂ ਜੋਗੀਆਂ ਨੂੰ ਸਮਝਾਇਆ ਕਿ ਇਸ ਤਰ੍ਹਾਂ ਦੇ ਨਾਲ ਰੱਬ ਨੂੰ ਨਹੀਂ ਪਾਇਆ ਜਾ ਸਕਦਾ, ਪਰ ਹਾਂ, ਜੇਕਰ ਤੁਸੀਂ ਲੋਕਾਂ ਨੂੰ ਕਰਾਮਾਤ ਦਿਖਾਉਣਾ ਚਾਹੁੰਦੇ ਹੋ ਤਾਂ ਫਿਰ ਇਸ ਤਰ੍ਹਾਂ ਦੀ ਕਰਾਮਾਤ ਦਿਖਾਓ ਜਿਸ ਨਾਲ ਸੰਗਤ ਨੂੰ ਰੱਬ ਨਾਲ ਜੋੜਿਆ ਜਾ ਸਕੇ। ਸਾਡੇ ਕੋਲ ਤਾਂ ਸਭ ਤੋਂ ਵੱਡੀ ਕਰਾਮਾਤ gurbani ਹੈ ਤੇ ਸਾਨੂੰ ਇਸ ਦਾ ਹੀ ਓਟ ਹੈ। ਸਿੱਧ ਜੋਗੀਆਂ ਦੀ ਗੁਰੂ ਜੀ ਅੱਗੇ ਕੋਈ ਵੀ ਕਰਾਮਾਤ ਨਾ ਚੱਲੀ ਤੇ ਜਦੋਂ ਉਹਨਾਂ ਦੀ ਕੋਈ ਵੀ ਪੇਸ਼ ਨਹੀਂ ਚੱਲੀ ਤਾਂ ਜੋਗੀਆਂ ਨੇ ਗੁਰੂ ਨਾਨਕ ਦੇਵ ਜੀ ਦੇ ਅਸੂਲਾਂ ਨੂੰ ਕਬੂਲ ਕਰ ਲਿਆ ਤੇ ਗੁਰੂ ਸਾਹਿਬ ਵਚਨ ਦਿੱਤਾ ਕਿ ਅੱਜ ਤੋਂ ਬਾਅਦ ਅਸੀਂ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦੀ ਪੁੱਠੀ ਕਰਾਮਾਤ ਨਹੀਂ ਦਿਖਾਵਾਂਗੇ, ਸੱਚ ਦੇ ਰਾਹ ਤੇ ਚੱਲਾਂਗੇ ਤੇ ਲੋਕਾਂ ਨੂੰ ਵੀ ਸੱਚ ਦੇ ਰਾਹ ਤੇ ਚੱਲਣ ਦਾ ਮਾਰਗ ਦਿਖਾਵਾਂਗੇ। ਸੋ ਇਹ ਸੀਗੀ ਅੱਜ ਦੀ ਵੀਡੀਓ ਜੀ। ਤੁਹਾਨੂੰ ਕਿਵੇਂ ਦੀ ਲੱਗੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਕਮੈਂਟ ਬਾਕਸ ਦੇ ਵਿੱਚ waheguru ਜੀ ਲਿਖ ਕੇ ਹਾਜ਼ਰੀ ਜ਼ਰੂਰ ਲਗਵਾਉਣਾ। ਮਿਲਦੇ ਹਾਂ ਫਿਰ ਨੈਕਸਟ ਵੀਡੀਓ 'ਚ, ਤਦ ਤੱਕ ਲਈ ਸਭ ਨੂੰ ਤੁਹਾਡੀ ਭੈਣ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। waheguru ਜੀ ਸਾਰੇ ਭੈਣ ਭਰਾਵਾਂ ਨੂੰ ਚੜ੍ਹਦੀ ਕਲਾ 'ਚ ਰੱਖਣ। ਸਤਿ ਸ਼੍ਰੀ ਅਕਾਲ ਜੀ।